ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਜਾਂਦੇ ਹਨ ਕਿ ਕੱਚੇ ਅਧਿਆਪਕਾਂ ਨੂੰ ਉਹਨਾਂ ਵੱਲੋਂ ਪੱਕੇ ਕੀਤਾ ਗਿਆ ਹੈ, ਤੇ ਜੇਕਰ ਗੱਲ ਕੀਤੀ ਜਾਵੇ ਅੱਜ ਕੱਚੇ ਅਧਿਆਪਕ ਹਨ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਸਾਨੂੰ ਕੋਈ ਪੱਕਾ ਨਹੀਂ ਕੀਤਾ ਗਿਆ, ਤੇ ਅੱਜ ਤਿੰਨ ਜਣੇ ਸੰਗਰੂਰ ਦੀ ਪਾਣੀ ਵਾਲੀ ਟੈਂਕੀ ਤੇ ਕੱਚੇ ਅਧਿਆਪਕ ਚੜ੍ਹੇ ਹਨ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਉਹ ਨਾਅਰੇਬਾਜ਼ੀ ਕਰ ਰਹੇ ਹਨ ਪੰਜਾਬ ਸਰਕਾਰ ਦੇ ਖਿਲਾਫ ਅਤੇ ਇੱਕ ਪੈਟਰੋਲ ਦੀ ਭਰੀ ਹੋਈ ਬੋਤਲ ਵੀ ਉਹਨਾਂ ਦੇ ਹੱਥ ਵਿੱਚ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਦੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਇਹਨਾਂ ਵੱਲੋਂ ਆਤਮਦਾਹ ਕਰ ਲਿਆ ਜਾਵੇਗਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉੱਪਰ ਚੜ੍ਹੇ ਹੋਏ ਅਧਿਆਪਕ ਵੀ ਨਾਅਰੇ ਲਗਾ ਰਹੇ ਹਨ ਅਤੇ ਜੋ ਨੀਚੇ ਉਹਨਾਂ ਦੇ ਸਹਿਯੋਗੀ ਹਨ ਉਹਨਾਂ ਵੱਲੋਂ ਵੀ ਨਾਅਰੇ ਲਗਾਏ ਜਾ ਰਹੇ ਹਨ ਕਿ ਕੱਚੇ ਅਧਿਆਪਕਾਂ ਨੂੰ ਪੱਕੇ ਕੀਤਾ ਜਾਵੇ। ਸਾਡੇ ਨਾਲ ਇੱਥੇ ਜਥੇਬੰਦਕ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈਗਾ। ਕੀ ਨਾਮ ਹੈ ਸਰ ਆਪਣਾ ਜੀ?
ਓਮ ਪ੍ਰਕਾਸ਼ ਜੀ। ਸਰ, ਮੈਂ ਫਿਰੋਜ਼ਪੁਰ ਤੋਂ ਹਾਂ। ਤਾਂ ਸਰ, ਜਿਵੇਂ ਸਰਕਾਰ ਨੇ ਇੱਕ 10 ਸਾਲਾ ਪਾਲਿਸੀ ਬਣਾਈ ਸੀ ਜਿਹਦੇ ਵਿੱਚ ਅਧਿਆਪਕਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਗਈ ਸੀ, ਤਾਂ ਉਹਦੇ ਵਿੱਚ ਕੁਝ ਅਧਿਆਪਕਾਂ ਦੀ ਇਹ ਸਿਰਫ ਤਨਖਾਹ ਵਾਧਾ ਸੀ, ਇਹ ਤਾਂ ਸਭ ਨੂੰ ਪਤਾ ਹੈ। ਤਾਂ ਕੁਝ ਅਧਿਆਪਕਾਂ ਦਾ ਤਨਖਾਹ ਵਾਧਾ ਹੋ ਗਿਆ ਜਿਵੇਂ 12,700 ਦਾ, ਉਹਨਾਂ ਦੇ ਵਿੱਚੋਂ 130 ਦੇ ਕਰੀਬ ਅਧਿਆਪਕ ਜਿਹੜੇ ਰਹਿ ਗਏ ਸੀਗੇ, ਜਿਨ੍ਹਾਂ ਦਾ ਉਸ ਸਮੇਂ ਕੁਝ ਦਿਨ ਘਟਦੇ ਸੀਗੇ। ਪਰ ਅੱਜ 8 ਮਹੀਨੇ ਪੂਰੇ ਹੋਣ ਦੇ ਬਾਵਜੂਦ ਵੀ ਸਾਡਾ ਸਮਾਂ ਪੂਰਾ ਹੋ ਗਿਆ, ਪਰ ਹਾਲੇ ਤੱਕ ਸਾਨੂੰ ਜਿਹੜੇ ਆਰਡਰ ਸੀਗੇ ਤਨਖਾਹ ਵਾਧੇ ਦੇ ਉਹ ਹਾਲੇ ਤੱਕ ਨਹੀਂ ਦਿੱਤੇ ਗਏ। ਤਾਂ ਸਾਡੀ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਜੇ ਸਾਡੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਜੇ ਕੋਈ ਮੰਗ ਨਹੀਂ ਮੰਨੀ ਜਾਂਦੀ, ਜੋ ਸਾਡੀ ਮੰਗ ਹੈ ਆਰਡਰਾਂ ਦੀ, ਤਨਖਾਹ ਵਾਧੇ ਦੀ, ਜੇ ਉਹ ਸਾਡੀ ਮੰਗ ਪੂਰੀ ਨਹੀਂ ਹੁੰਦੀ ਤਾਂ ਸੰਘਰਸ਼ ਇਸ ਤੋਂ ਵੀ ਤੇਜ਼ ਹੋਏਗਾ। ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ, ਹੱਕ ਲਈ ਲੜਾਂਗੇ।
ਕਿੰਨੇ ਦਿਨਾਂ ਤੋਂ ਟੈਂਕੀ ਤੇ ਚੜ੍ਹੇ ਹੋਏ ਨੇ ਤੁਹਾਡੇ ਜੋ ਨਾਲ ਦੇ ਸਹਿਯੋਗੀ ਹਨ?
ਸਰ, ਜੋ ਸਾਡੇ ਸਾਥੀ ਨੇ ਇਹ ਕੱਲ੍ਹ ਸੁਬਾਹ 4 ਵਜੇ ਟੈਂਕੀ ਤੇ ਚੜ੍ਹੇ ਸੀਗੇ, ਤਾਂ ਉਸ ਤੋਂ ਬਾਅਦ ਸਰ ਜੋ ਦੇਖ ਹੀ ਰਹੇ ਹੋ ਤਾਂ ਸੰਘਰਸ਼ ਚੱਲ ਰਿਹਾ ਹੈ, ਸਾਥੀ ਹੌਲੀ ਹੌਲੀ ਵੱਧ ਰਹੇ ਨੇ।
ਟੈਂਕੀ ਤੇ ਕੱਲ੍ਹ ਦੇ ਚੜ੍ਹੇ ਹੋਏ ਨੇ, ਇਸ ਸੰਬੰਧ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ?
ਸਰ, ਪ੍ਰਸ਼ਾਸਨ ਦੇ ਅਧਿਕਾਰੀ ਮੈਜਿਸਟ੍ਰੇਟ ਸਾਹਿਬ ਤਾਂ ਨਹੀਂ ਆਏ, ਸਿਰਫ ਤਾਂ SHO ਸੀਗੇ, ਉਹਨਾਂ ਨੇ ਮੀਟਿੰਗ ਦੀ ਗੱਲ ਕੀਤੀ, ਉਸ ਤੋਂ ਬਾਅਦ ਦੁਬਾਰਾ ਕੋਈ ਵੀ ਨਹੀਂ ਆਇਆ ਇੱਥੇ।
ਇੱਕ ਵਾਰ ਮੀਟਿੰਗ ਗੱਲ ਕਰਕੇ ਦੁਬਾਰਾ ਨਹੀਂ ਆਏ?
ਨਹੀਂ ਆਏ ਜੀ।
ਲੇਕਿਨ ਪੰਜਾਬ ਸਰਕਾਰ ਵੱਲੋਂ ਤਾਂ ਕਿਹਾ ਗਿਆ ਹੈਗਾ ਕਿ ਤੁਸੀਂ ਜਿਵੇਂ ਦੱਸਿਆ ਹੈਗਾ ਵੀ ਜੋ ਅਧਿਆਪਕ ਹਨ ਉਹਨਾਂ ਨੂੰ ਪੱਕੇ ਕੀਤਾ ਗਿਆ, ਉਹਨਾਂ ਦੀ ਸੈਲਰੀ 'ਚ ਵਾਧਾ ਕੀਤਾ ਗਿਆ, ਤੁਹਾਡੀ ਸੈਲਰੀ 'ਚ ਨਹੀਂ ਵਾਧਾ ਹੋਇਆ?
ਨਹੀਂ ਸਰ, ਸਾਡੀ ਸੈਲਰੀ 'ਚ ਵਾਧਾ ਨਹੀਂ ਹੋਇਆ ਸਰ। ਉਦੋਂ ਟਾਈਮ ਸੀਗਾ 16 ਜੂਨ ਦਾ ਟਾਈਮ ਬੌਂਡ ਕੀਤਾ ਸੀਗਾ ਸਰਕਾਰ ਨੇ, ਡੈਡਲਾਈਨ ਕੀਤੀ ਸੀ। ਤਾਂ ਉਸ ਤੋਂ ਬਾਅਦ ਸਾਡੇ ਉਦੋਂ 5 ਦਿਨ, ਕਿਸੇ ਦੇ 1 ਦਿਨ, ਕਿਸੇ ਦਾ 2 ਦਿਨ ਘਟਦੇ ਸੀ। ਸਰਕਾਰ ਨੇ 31 ਅਗਸਤ ਦਾ ਲਾਰਾ ਲਾਇਆ ਸੀ ਕਿ ਜਿਹੜੇ ਰਹਿ ਗਏ ਅਧਿਆਪਕ ਉਹਨਾਂ ਨੂੰ 31 ਅਗਸਤ ਨੂੰ ਆਰਡਰ ਦਿੱਤੇ ਜਾਣਗੇ, ਪਰ ਹਾਲੇ ਤੱਕ ਉਹ ਸਾਰੇ ਖੋਖਲੇ ਦਾਅਵੇ ਉਹਨਾਂ ਦੇ ਸਾਹਮਣੇ ਆ ਰਹੇ ਨੇ, ਖੋਖਲੀਆਂ ਗੱਲਾਂ ਜੋ ਇਹਨਾਂ ਨੇ ਲਾਰੇ ਲਾਏ ਸੀ ਉਹ ਸਭ ਕੁਝ ਸਰਕਾਰ ਦਾ ਸਾਹਮਣੇ ਹੈ।
ਕੋਈ ਮੀਟਿੰਗ ਦਾ ਟਾਈਮ ਵੀ ਮਿਲਿਆ ਆਪਾਂ ਨੂੰ ਪਹਿਲਾਂ?
ਸਰ, ਮੀਟਿੰਗ ਪਿਛਲੇ ਦਿਨ ਹੀ ਸਾਡੇ ਸਾਥੀਆਂ ਵੱਲੋਂ ਕੋਈ ਪ੍ਰੋਟੈਸਟ ਕੀਤਾ ਗਿਆ ਸੀਗਾ, ਤਾਂ ਉਹਦੇ ਵਿੱਚ 6 ਦੀ ਮੀਟਿੰਗ ਮਿਲੀ ਹੋਈ ਹੈ, 6 ਮਾਰਚ ਦੀ। ਤਾਂ ਉਹਦੇ ਵਿੱਚ ਦੇਖਦੇ ਹਾਂ ਜੀ ਕੀ ਬਣਦਾ।
6 ਮਾਰਚ ਦੀ ਮੀਟਿੰਗ ਮਿਲੀ ਸੀ, ਦੇਖਦੇ ਨੇ ਕੀ ਬਣਦਾ ਉਹਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਿਸ ਪਾਣੀ ਵਾਲੀ ਟੈਂਕੀ ਤੇ ਇਹ ਚੜੇ ਹੋਏ ਹਨ, ਇਹ ਕੱਲ 4 ਵਜੇ ਦੇ ਚੜੇ ਹਨ ਅਤੇ ਸਿਰਫ SHO ਸਾਹਿਬ ਨੇ ਇਹਨਾਂ ਨੂੰ ਮੀਟਿੰਗ ਦਾ ਭਰੋਸਾ ਦਿਵਾਇਆ ਹੈ। ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਸਮਰਜੀਤ ਸਿੰਘ ਹੈ ਜੀ, ਮਾਨਸਾ ਦੇ ਰਹਿਣ ਵਾਲੇ।
ਸਰ, ਪੰਜਾਬ ਸਰਕਾਰ ਵੱਲੋਂ ਤਾਂ ਲਗਾਤਾਰ ਦਾਅਵੇ ਕੀਤੇ ਜਾਂਦੇ ਨੇ ਕਿ ਜੋ ਟੀਚਰ ਹਨ ਉਹਨਾਂ ਦੀਆਂ ਸੈਲਰੀਆਂ 'ਚ ਵਾਧਾ ਕਰ ਦਿੱਤਾ ਗਿਆ ਹੈ, ਪੱਕੇ ਕਰ ਦਿੱਤੇ ਗਏ ਹਨ। ਤੁਸੀਂ ਕਿੰਨੇ ਟੀਚਰ ਰਹਿ ਗਏ ਹੋ?
ਇਲੈਕਸ਼ਨ ਤੋਂ ਪਹਿਲਾਂ ਸਰ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਇਹਨਾਂ ਦੀ ਸਾਰੀ ਟੀਮ ਸਾਡੇ ਧਰਨੇ ਦੇ ਵਿੱਚ ਆਈ ਸੀ। ਸਾਡੇ ਨਾਲ ਵਾਅਦਾ ਕੀਤਾ ਇਹਨਾਂ ਨੇ ਵੀ ਅਸੀਂ ਤੁਹਾਡੀ ਤਨਖਾਹ 37,000 ਕਰਾਂਗੇ। ਉਸ ਤੋਂ ਬਾਅਦ ਇਹਨਾਂ ਨੇ ਇੱਕ 10 ਸਾਲੀ ਪਾਲਿਸੀ ਬਣਾਈ ਵੀ ਜਿਹਨੇ 10 ਸਾਲ ਕੰਮ ਕੀਤਾ। ਅਸੀਂ 2003 ਤੋਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ। ਉਸ ਦੇ ਦੌਰਾਨ 16/6 ਤੱਕ ਇਹਨਾਂ ਨੇ ਆਰਡਰ ਦਿੱਤੇ, ਜਦ ਕਿ 31 ਅਗਸਤ ਤੱਕ ਜਿਹੜੀ ਇਹਨਾਂ ਦੀ ਪਾਲਿਸੀ ਸੀ ਉਹ ਸੀਗੀ। ਉਹ ਜਿਹੜਾ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਉਹਦੇ ਵਿੱਚ ਵੀ 31 ਅਗਸਤ ਲਿਖਿਆ ਹੋਇਆ, ਪਰ ਹਜੇ ਤੱਕ ਜਿਹੜੇ 31 ਅਗਸਤ ਤੱਕ 10 ਸਾਲ ਪੂਰੇ ਕਰਦੇ ਨੇ, ਇਹਨਾਂ ਨੇ ਆਰਡਰ ਨਹੀਂ ਦਿੱਤੇ। ਜੋ ਪਹਿਲਾਂ ਅਧਿਆਪਕ 6000 'ਤੇ ਕੰਮ ਕਰਦੇ ਤੇ ਹੁਣ ਉਹੀ 6000 'ਤੇ ਕੰਮ ਕਰ ਰਹੇ ਨੇ। ਅਸੀਂ ਵਾਰ-ਵਾਰ ਮੀਟਿੰਗਾਂ ਕੀਤੀਆਂ, ਕੋਸ਼ਿਸ਼ਾਂ ਕੀਤੀਆਂ, ਪਰ ਹਜੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ।
ਅੱਜ ਦਾ ਜੋ ਇਹ ਸੰਘਰਸ਼ ਹੈ ਕਦ ਤੱਕ ਜਾਰੀ ਰਹੇਗਾ?
ਜਿੰਨਾ ਤੱਕ ਸਰ ਆਰਡਰ ਨਹੀਂ ਮਿਲਦੇ, ਉਹਨਾਂ ਤੱਕ ਇਹ ਸੰਘਰਸ਼ ਜਾਰੀ ਰਹੇਗਾ।
6 ਮਾਰਚ ਜਿਹੜੀ ਮੀਟਿੰਗ ਮਿਲੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੀਟਿੰਗਾਂ ਸਰ ਪਹਿਲਾਂ ਵੀ ਹੋਈਆਂ, ਪਰ ਸਾਡਾ ਸੰਘਰਸ਼ ਹੈ, ਅਸੀਂ ਤਾਂ ਹੀ ਇਸ ਟੈਂਕੀ 'ਤੇ ਚੜ੍ਹੇ ਹਾਂ ਤਾਂ ਕਿ ਜਿਹੜੇ CM ਸਾਹਿਬ ਦੇ ਅਸੀਂ ਜ਼ਿਲ੍ਹੇ ਦੇ ਵਿੱਚ ਆ ਕੇ ਇੱਥੇ ਬੈਠੇ ਹਾਂ ਅਤੇ ਉਹਨਾਂ ਨੂੰ ਪਤਾ ਲੱਗੇ ਵੀ ਜਿਹੜਾ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਉਹ ਹਜੇ ਤੱਕ ਪੂਰਾ ਨਹੀਂ ਹੋਇਆ। ਇਸ ਆਸ 'ਤੇ ਅਸੀਂ ਇਸ ਆ ਕੇ ਟੈਂਕੀ 'ਤੇ ਚੜ੍ਹੇ ਵੀ ਉਹਨਾਂ ਨੂੰ ਜਾਗ ਆ ਜੇ, ਸ਼ਾਇਦ ਉਹ ਸੁੱਤੇ ਪਏ ਆ ਇਸ ਗੱਲ ਦੇ ਉੱਤੇ।
ਕਿੰਨੇ ਟੀਚਰ ਹੋ ਤੁਸੀਂ?
ਸਰ ਅਸੀਂ 115 ਟੀਚਰ ਰਹਿੰਦੇ ਹਾਂ ਜੀ, ਜਿਹੜੇ ਨੂੰ ਹਜੇ ਤੱਕ ਤਨਖਾਹ ਵਾਧਾ ਨਹੀਂ ਕੀਤਾ।
ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਵੱਲੋਂ ਬੈਨਰ ਲਗਾ ਕੇ ਵੀ ਲਗਾਤਾਰ ਆਪਣੀ ਜੋ ਹੈ ਐਡ ਕੀਤੀ ਜਾਂਦੀ ਹੈ ਕਿ ਟੀਚਰਾਂ ਨੂੰ ਪੱਕੇ ਕਰ ਦਿੱਤਾ ਗਿਆ ਹੈ, ਸੈਲਰੀਆਂ ਵਧਾ ਦਿੱਤੀਆਂ ਗਈਆਂ?
ਸਰ, ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਸਰਕਾਰ ਨੇ ਪੂਰੇ ਨਹੀਂ ਕੀਤੇ। ਦੇਖੋ, ਸਰਕਾਰ ਨੇ ਆਪਣੇ ਤਾਂ ਦੇਖੋ ਇਹਨਾਂ ਨੇ ਤਨਖਾਹਾਂ ਵਧਾ ਲਈਆਂ, ਪਰੰਤੂ ਸਰ ਸਾਡੀ ਕੋਈ ਜਿਹੜੀ ਮੰਗ ਹੈ ਉਹ ਸਿਰਫ ਅਸੀਂ ਮਹੀਨੇ ਦਾ 6000 ਰੁਪਇਆ ਲੈ ਰਹੇ ਹਾਂ। ਸਾਡੇ ਜੋ ਅਸੀਂ ਹੁਣ ਟੈਂਕੀ 'ਤੇ ਚੜ੍ਹੇ ਹਾਂ, ਅਸੀਂ ਸਿਰਫ 18,000 ਕਰਾਉਣਾ ਸਰ 6000 ਤੋਂ। ਕੋਈ ਅਸੀਂ 50,000 ਨਹੀਂ ਲੈਣਾ, ਕੋਈ 90,000 ਨਹੀਂ ਲੈਣਾ। ਅਤੇ ਸਰਕਾਰ ਤੋਂ ਸਾਡੇ ਨਾ ਸਾਡਾ ਕੋਈ TA ਆ, DA ਆ, ਕੁਛ ਨਹੀਂ ਸਰ, ਸਿਰਫ 5% ਇੰਕਰੀਮੈਂਟ ਹੈ ਉਹਦੇ ਵਿੱਚ। ਸਰਕਾਰ ਸਰ ਉਹ 90,000 ਦੇਣਾ ਤਾਂ ਦੂਰ ਦੀ ਗੱਲ ਸਰ, ਉਹ ਸਾਨੂੰ 18,000 ਦੇਣ ਤੋਂ ਵੀ ਭੱਜ ਰਹੀ ਹੈ, ਜੋ ਕਿ ਸਰ ਸਾਡਾ ਨੋਟੀਫਿਕੇਸ਼ਨ 31/8 ਦਾ ਹੋਇਆ, ਉਹਦੇ ਵਿੱਚ ਅਸੀਂ ਐਲੀਜੀਬਲ ਹਾਂ ਜੀ ਅਤੇ ਅਸੀਂ 31/8 ਨੂੰ ਦੇਣ ਵੀ ਪੂਰੇ ਕਰਦੇ ਹਾਂ। ਲਗਭਗ ਸਰ 8 ਮਹੀਨੇ ਹੋ ਚੱਲੇ, ਹਜੇ ਤੱਕ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
8 ਮਹੀਨਿਆਂ ਤੋਂ ਲਗਾਤਾਰ ਸਰਕਾਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ। ਕੀ ਨਾਮ ਹੈ ਮੈਮ?
ਮੈਡਮ ਸਰ, ਮੇਰਾ ਨਾਮ ਵੀਰਪਾਲ ਕੌਰ ਹੈ ਜੀ ਤੇ ਮੈਂ ਜੋ ਸਾਥੀ ਸੰਘਰਸ਼ ਕਰ ਰਹੇ ਆ ਉਹਨਾਂ ਵਿੱਚੋਂ ਹੀ ਮੈਂ ਇੱਕ ਹਾਂ। ਤਾਂ ਪਰ ਅਸੀਂ 2 ਦਿਨ ਹੋ ਗਏ ਸਰ ਟੈਂਕੀ ਤੇ ਬੈਠਿਆਂ ਨੂੰ, ਪਰ ਸਾਡੀ ਕੋਈ ਸਾਰ ਨਹੀਂ ਲੈ ਰਿਹਾ। ਅਸੀਂ ਭਗਵੰਤ ਮਾਨ ਸਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਵੀ ਇਸ ਤੁਹਾਡੇ ਹੀ ਇਲਾਕੇ ਦੀਆਂ ਲੜਕੀਆਂ ਹਾਂ ਜੋ ਟੈਂਕੀ ਤੇ ਚੜ੍ਹੀਆਂ। ਸਾਡੇ ਇੱਕ ਸਾਥੀ ਨੇ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਕੋਈ ਵੀ ਘਟਨਾ ਵਾਪਰਦੀ ਆ ਤਾਂ ਉਹ ਸਰਕਾਰ ਜ਼ਿੰਮੇਵਾਰ ਹੋਊਗੀ। ਸਾਡੀਆਂ ਮੀਟਿੰਗਾਂ ਹੋਈਆਂ ਸਰਕਾਰ ਨਾਲ, ਜੋ ਸਾਡੀ ਹੁਣ ਮੀਟਿੰਗ ਹੋਈ ਆ ਉਸ ਵਿੱਚ ਸਿੱਖਿਆ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਆ ਵੀ ਤੁਸੀਂ ਅੱਗੇ ਵੀ 6000 ਤੇ ਕੰਮ ਕਰਦੇ ਸੀ, ਹੁਣ ਵੀ ਕਰ ਲਓ, ਹੁਣ ਵੀ ਗੁਜ਼ਾਰਾ ਕਰ ਲਓ। ਅਸੀਂ ਸਿੱਖਿਆ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਆਪਦੀ ਇੱਕ ਤਨਖਾਹ ਸਾਨੂੰ ਦੇ ਦਿਓ, ਜੋ ਸਾਡੀ 6000 ਤਨਖਾਹ ਤੁਸੀਂ ਉਸ ਤੇ ਗੁਜ਼ਾਰਾ ਕਰਕੇ ਵੇਖੋ ਵੀ ਅਸੀਂ ਕਿਸ ਤਰ੍ਹਾਂ ਆਪਦੇ ਬੱਚੇ ਪਾਲ ਰਹੇ ਹਾਂ। ਇੱਦੋਂ ਤਾਂ ਅਸੀਂ ਜੇਕਰ ਕਿਸੇ ਦੇ ਘਰਾਂ 'ਚ ਕੰਮ ਕਰਦੇ ਤਾਂ ਸਾਨੂੰ ਸ਼ਾਇਦ 10,000 ਰੁਪਈਆ ਮਿਲ ਜਾਂਦਾ, ਪਰ ਅਸੀਂ ਸਰਕਾਰ ਦਾ 8 ਵਜੇ ਤੋਂ ਲੈ ਕੇ 3 ਵਜੇ ਤੱਕ ਬਾਕੀ ਟੀਚਰਾਂ ਦੇ ਨਾਲ ਜੋ 70-70 ਹਜ਼ਾਰ ਰੁਪਈਆ ਲੈਂਦੇ ਆ ਉਹਨਾਂ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ, ਪਰ ਸਾਡੀ ਫੇਰ ਵੀ ਮਿਹਨਤ ਦਾ ਕੋਈ ਮੁੱਲ ਨਹੀਂ ਪੈ ਰਿਹਾ ਸਰ।
ਮੈਮ, ਜਿਸ ਟੈਂਕੀ ਤੇ ਤੁਹਾਡੇ ਅਧਿਆਪਕ ਚੜ੍ਹੇ ਹੋਏ ਨੇ ਉਹਦੀ ਹਾਲਤ ਪਹਿਲਾਂ ਹੀ ਬਹੁਤ ਖਸਤਾ, ਸਰਕਾਰ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਹੈ ਵੀ ਕਦੋਂ ਮਰਜ਼ੀ ਢਹਿ ਸਕਦੀ ਹੈ ਇਹ।
ਹਾਂਜੀ, ਉਹ ਜੋ ਉਹ ਹੈ ਜੀ ਬਹੁਤ ਖਸਤਾ ਹਾਲਤ ਆ। ਕੱਲ੍ਹ ਸ਼ਾਮ ਨੂੰ ਕੁੜੀ ਦਾ ਪੈਰ ਫਿਸਲ ਗਿਆ, ਉਹ ਡਿੱਗ ਜਾਣੀ ਸੀ, ਉਹ ਮਸਾਂ ਹੀ ਬਚੀ। ਤਾਂ ਉੱਤੋਂ 2-3 ਇੱਟਾਂ ਵੀ ਡਿੱਗੀਆਂ ਜੋ ਕਿ ਉਸਦੇ ਵੱਜ ਸਕਦੀਆਂ ਸੀ, ਕੋਈ ਵੀ ਘਟਨਾ ਵਾਪਰ ਸਕਦੀ ਸੀ। ਹੁਣ ਅਸੀਂ ਇੰਨੇ ਮਜਬੂਰ ਹੋ ਚੁੱਕੇ ਹਾਂ ਵੀ ਸਾਡੇ ਉੱਪਰਲੇ ਸਾਥੀ ਤਾਂ ਆਤਮ ਹੱਤਿਆ ਕਰਨਗੇ, ਜੋ ਅਸੀਂ ਨੀਚੇ ਬੈਠੇ ਹਾਂ ਸਾਡੇ ਕੋਲੇ ਵੀ ਪੈਟਰੋਲ ਦੀਆਂ ਬੋਤਲਾਂ ਹੈਗੀਆਂ। ਅਸੀਂ ਇੱਥੋਂ ਸਿਰਫ ਮਰ ਕੇ ਹੀ ਜਾਵਾਂਗੇ, ਅਸੀਂ ਵੈਸੇ ਨਹੀਂ ਜਾਵਾਂਗੇ ਜਾਂ ਆਪਣਾ ਰੁਜ਼ਗਾਰ ਲੈ ਕੇ ਜਾਵਾਂਗੇ। ਸਾਡਾ ਧਰਨਾ ਜਾਰੀ ਰਹੂਗਾ, ਅਸੀਂ ਬੰਦ ਨਹੀਂ ਕਰਾਂਗੇ ਧਰਨਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਗਾ ਕਿ ਧਰਨਾ ਇਹਨਾਂ ਦਾ ਲਗਾਤਾਰ ਜਾਰੀ ਰਹੇਗਾ ਤੇ ਹੱਥ ਦੇ ਵਿੱਚ ਪੈਟਰੋਲ ਦੀਆਂ ਜੋ ਬੋਤਲਾਂ ਫੜ ਕੇ ਹਨ, ਉਹਨਾਂ ਦੇ ਨਾਲ ਦੇ ਸਹਿਯੋਗੀ ਉੱਪਰ ਚੜ੍ਹੇ ਹੋਏ ਹਨ। ਪਹਿਲਾਂ ਅੱਗ ਲਗਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਨੀਚੋਂ ਦੇ ਸਾਥੀਆਂ ਨੇ ਹੌਸਲਾ ਦਿੱਤਾ ਕਿ ਥੋੜ੍ਹਾ ਚਿਰ ਰੁਕੋ, ਕਿਸੇ ਨਾ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਉਡੀਕ ਰਹੇ ਹਨ ਕਿ ਕਿਸੇ ਨਾ ਕਿਸੇ ਮੰਤਰੀ ਨਾਲ ਜੋ ਹੋਇਆ ਹੋ ਸਕਦਾ ਇਹਨਾਂ ਨੂੰ ਕਿਤੇ ਮੀਟਿੰਗ ਮਿਲ ਜਾਵੇ ਤਾਂ ਜੋ ਇਹਨਾਂ ਦੀਆਂ ਮੰਗਾਂ ਪੂਰੀਆਂ ਹੋ ਸਕਣ। 115 ਅਧਿਆਪਕ ਹਨ ਜਿਨ੍ਹਾਂ ਦੀਆਂ ਕਿ ਸੈਲਰੀਆਂ ਵਿੱਚ ਵਾਧਾ ਨਹੀਂ ਹੋਇਆ, 6000 'ਚ ਹੀ ਕੰਮ ਕਰ ਰਹੇ ਹਨ। ਤੇ ਇਹਨਾਂ ਦਾ ਕਹਿਣਾ ਹੈਗਾ ਕਿ ਹਾਲੇ ਜਿਸ ਤਰ੍ਹਾਂ ਬਾਕੀ ਟੀਚਰਾਂ ਨੂੰ ਉਹਨਾਂ ਨੇ ਪੱਕੇ ਕਰਨ ਦੀ ਗੱਲ ਕਹੀ ਸੀ, ਲੇਕਿਨ ਪੱਕੇ ਨਹੀਂ ਕੀਤਾ, ਸਿਰਫ ਸੈਲਰੀ 'ਚ ਵਾਧਾ ਕੀਤਾ ਗਾ। ਤਾਂ ਇਹਨਾਂ ਦਾ ਕਹਿਣਾ ਗਾ ਕਿ ਸਾਨੂੰ ਵੀ ਓਨੀ ਸੈਲਰੀ ਦਿੱਤੀ ਜਾਵੇ ਜਿੰਨੀ ਬਾਕੀ ਟੀਚਰਾਂ ਦੀ ਸੈਲਰੀ ਇਹਨਾਂ ਦੇ ਨਾਲ ਦਿਆਂ ਦੀ ਵਧੀ ਸੀਗੀ ਅਤੇ ਕੰਮ ਇਹਨਾਂ ਤੋਂ ਓਨਾ ਹੀ ਲਿਆ ਜਾ ਰਿਹਾ, ਲੇਕਿਨ ਸੈਲਰੀ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘੱਟ ਹੈ, ਜਿਸ ਕਾਰਨ ਇਹਨਾਂ ਦੇ ਘਰ ਦੇ ਗੁਜ਼ਾਰੇ ਕਰਨੇ ਬੜੇ ਔਖੇ ਹੋਏ ਪਏ ਹਨ। ਆਪਣੀਆਂ ਮੰਗਾਂ ਇਹਨਾਂ ਨੇ ਕਿਹਾ ਕਿ ਮਨਵਾ ਕੇ ਜਾਵਾਂਗੇ। ਇਹਨਾਂ ਦੇ ਕੋਲੇ ਵੀ ਪੈਟਰੋਲ ਦੀਆਂ ਬੋਤਲਾਂ ਹਨ, ਜੇ ਉਹ ਸਾਥੀ ਆਪਣੇ ਆਪ ਨੂੰ ਅੱਗ ਲਗਾਉਂਦੇ ਹਨ ਤਾਂ ਇਹਨਾਂ ਵੱਲੋਂ ਵੀ ਆਤਮਦਾਹ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਸਰਕਾਰ ਇਹਨਾਂ ਦੀਆਂ ਮੰਗਾਂ ਕਦੋਂ ਕਦੋਂ ਪੂਰੀਆਂ ਕਰਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਸ ਟੈਂਕੀ ਦੇ ਉੱਪਰ ਇਹ ਚੜ੍ਹੇ ਹੋਏ ਹਨ, ਉਸ ਟੈਂਕੀ ਨੂੰ ਸਰਕਾਰ ਦੁਆਰਾ ਇਹ ਘੋਸ਼ਿਤ ਕੀਤਾ ਗਿਆ ਹੋਇਆ ਹੈ ਕਿ ਇਹ ਟੈਂਕੀ ਕਦੋਂ ਮਰਜ਼ੀ ਜੋ ਹੈ ਗਿਰ ਸਕਦੀ ਹੈ, ਲੇਕਿਨ ਇਹਨਾਂ ਦੇ ਸਾਥੀ ਜੋ ਉੱਪਰ ਚੜ੍ਹੇ ਹੋਏ ਹਨ, ਉਹਨਾਂ ਦਾ ਵੀ ਪੈਰ ਫਿਸਲਿਆ ਸੀਗਾ, ਲੜਕੀ ਗਿਰਦੇ ਗਿਰਦੇ ਬਚੀ ਹੈ। ਸਰਕਾਰ ਤੋਂ ਮੀਟਿੰਗ ਦਾ ਟਾਈਮ ਮੰਗ ਰਹੇ ਹਨ ਅਤੇ ਆਪਣੀ ਸੈਲਰੀ ਵਿੱਚ ਵਾਧਾ ਮੰਗ ਰਹੇ ਹਨ, ਜਿੰਨੀ ਕਿ ਨਾਲ ਦੇ ਸਾਥੀਆਂ ਦੀ, ਨਾਲ ਦੇ ਟੀਚਰਾਂ ਦੀ ਸੈਲਰੀ ਵਧੀ ਹੈ। ਹੁਣ ਦੇਖਣਾ ਹੋਵੇਗਾ ਕਿ ਮਾਨ ਸਾਹਿਬ ਇਹਨਾਂ ਦੀ ਬਾਂਹ ਕਦੋਂ ਫੜਦੇ ਨੇ ਜਾਂ ਇਹਨਾਂ ਨੂੰ ਮੀਟਿੰਗ ਕਦੋਂ ਦਿੰਦੇ ਨੇ ਜਾਂ ਇਹਨਾਂ ਦੀਆਂ ਜੋ ਮੰਗਾਂ ਹਨ ਕਦੋਂ ਪੂਰੀਆਂ ਕਰਦੇ ਹਨ। ਸੰਗਰੂਰ ਤੋਂ Gurvinder Singh.